ਫਰੀਦਕੋਟ ਦੇ ਵਿੱਚ ਸਥਿਤ Mart ਦੇ ਵਿੱਚ ਦੋ ਸਕੇ ਭੈਣ ਭਰਾਵਾਂ ਵੱਲੋਂ ਕੱਪੜਿਆਂ ਦੀ ਖਰੀਦ ਕਰਨ ਸਮੇਂ ਕੱਪੜਿਆਂ ਤੇ ਲੱਗੇ ਟੈਗ ਟੁੱਟਣ ਤੇ ਕੀਤੀ ਗਈ ਸਟਾਫ ਵੱਲੋਂ ਕੁੱਟਮਾਰ ਦੇ ਕਥਿਤ ਦੋਸ਼ ਲਗਾ ਥਾਣਾ ਸਿਟੀ ਫਰੀਦਕੋਟ ਦੇ ਵਿੱਚ ਲਿਖਤੀ ਸ਼ਿਕਾਇਤ ਦਰਜ ਕਰਵਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਦੂਜੇ ਪਾਸੇ ਵਿਸ਼ਾਲ Mart ਦੇ ਸਟਾਫ ਦੇ ਨਾਲ ਲੱਗੇ ਦੋਸ਼ਾਂ ਤੇ ਤਹਿਤ ਜਦ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਦੋਸ਼ ਨਕਾਰਦਿਆਂ ਹੋਇਆਂ ਕੈਮਰੇ ਸਾਹਮਣੇ ਆਉਣ ਤੋਂ ਇਨਕਾਰੀ ਕਰ ਦਿੱਤੀ ਗਈ। ਮਿਲੀ ਸ਼ਿਕਾਇਤ ਤੇ ਥਾਣਾ ਸਿਟੀ ਫਰੀਦਕੋਟ ਦੇ ਜਾਂਚ ਅਧਿਕਾਰੀ ਅਕਲਪ੍ਰੀਤ ਸਿੰਘ ਨੇ ਦੱਸਿਆ ਕਿ ਮਿਲੀ ਸ਼ਿਕਾਇਤ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਕੀ ਨਾਮ ਹੈ, ਕੀ ਹੋਇਆ ਕੀ ਹੈ?
ਸਰ, ਮੇਰਾ ਨਾਮ ਰੀਟਾ ਹੈ। ਮੈਂ ਤੇ ਮੇਰਾ ਬ੍ਰਦਰ ਤਿੰਨ ਕੁ ਵਜੇ ਵਿਸ਼ਾਲ ਮੈਗਾ Mart ਕੱਪੜੇ ਲੈਣ ਗਏ ਸੀਗੇ। ਅਸੀਂ ਇੱਕ ਲੋਅਰ ਤੇ ਟੌਪ ਟਰਾਈ ਕਰੀ ਜਾਂਦੇ ਸੀਗੇ ਤੇ ਉਹਦੇ ਵਿੱਚ ਇੱਕ ਟੈਗ ਲੱਗਿਆ ਸੀਗਾ, ਉਹ ਪਹਿਲਾਂ ਤੋਂ ਹੀ ਨਿਕਲਿਆ ਪਿਆ ਸੀਗਾ ਤੇ ਮਤਲਬ ਮੇਰੇ ਬ੍ਰਦਰ ਨੇ ਥੋੜਾ ਜਿਹਾ ਉਹਨੂੰ ਕੱਢ, ਮਤਲਬ ਨਿਕਲਿਆ ਪਿਆ ਸੀਗਾ ਤੇ ਨਿਕਲ ਗਿਆ। ਤੇ ਅਸੀਂ ਮੈਡਮ ਕੋਲ ਗਏ ਸੀ ਕਿ ਮੈਡਮ, ਆ ਟੈਗ ਨਾ ਮਤਲਬ ਪਹਿਲਾਂ ਤੋਂ ਹੀ ਨਿਕਲਿਆ, ਤੇ ਅਸੀਂ ਆਪਣੀ ਗਲਤੀ ਐਕਸੈਪਟ ਕਰਨ ਗਏ ਸੀਗੇ ਵੀ ਕਿ ਇਹ ਨਿਕਲਿਆ ਹੀ ਪਿਆ ਗਾ, ਤੇ ਇਹ ਦੱਸਣ ਗਏ ਸੀ ਤੇ ਮੈਡਮ ਨੇ ਸਾਨੂੰ ਉਲਟਾ ਮਤਲਬ ਕਹਿਤਾ ਕਿ ਤੁਸੀਂ ਸਾਡਾ ਟੈਗ ਤੋੜਿਆ, ਤੇ ਸਾਨੂੰ ਲੈ ਕੇ ਗਏ ਉੱਪਰ, ਆਪਦੇ ਚਾਰ ਗਾਰਡਾਂ ਨੂੰ ਲੈ ਕੇ ਗਏ ਤੇ ਮੈਨੂੰ ਤੇ ਮੇਰੇ ਭਰਾ ਨੂੰ ਕੁੱਟਿਆ।
ਕੌਣ ਸੀਗਾ ਨਾਲ ਤੁਹਾਡਾ? ਕੀ ਖਰੀਦਿਆ ਵੀ ਸੀਗਾ ਕੁਝ?
ਹਾਂਜੀ ਸਰ।
ਕੁਝ ਖਰੀਦਿਆ ਵੀ ਸੀਗਾ ਤੁਸੀਂ?
ਸਰ, ਅਸੀਂ ਇੱਕ ਟੌਪ ਜਿਹਾ ਤੇ ਲੋਅਰ ਖਰੀਦਿਆ ਸੀ, ਪਰ ਜਦੋਂ ਮਤਲਬ ਉਹਨਾਂ ਨੇ ਸਾਨੂੰ ਚਪੇੜੇ ਚਪੇੜੇ ਮਾਰ ਕੇ ਫਿਰ ਸਾਨੂੰ ਮਤਲਬ ਕੁਝ ਨਹੀਂ ਲੈਣ ਦਿੱਤਾ ਉੱਥੋਂ, ਕਹਿਤਾ ਤੁਸੀਂ ਜਾ ਵੜੋ।
ਚਪੇੜੇ ਕਿਹਨੇ ਮਾਰੇ ਤੁਹਾਡੇ?
ਇੱਕ ਉਹਨਾਂ ਦੀ ਮੈਨੇਜਰ ਰਜਨੀ ਗੋਇਲ ਤੇ ਇੱਕ ਗਾਰਡ ਸੀਗਾ, ਉਹਨੇ ਮੇਰੇ ਬ੍ਰਦਰ ਨੇ ਮਾਰੇ, ਹਰਪ੍ਰੀਤ ਸਿੰਘ ਉਹਦਾ ਨਾਮ ਸੀ।
ਸਰ, ਮੇਰਾ ਨਾਮ ਰਾਕੇਸ਼ ਕੁਮਾਰ ਹੈ। ਮੈਂ ਡੋਗਰ ਬਸਤੀ ਗਲੀ ਨੰਬਰ ਅੱਠ ਵਿੱਚ ਰਹਿੰਦਾ ਹਾਂ। ਸਾਡੇ ਦੋਨੋਂ ਬੱਚੇ, ਇੱਕ ਬੇਟਾ ਇੱਕ ਬੇਟੀ, ਇਹ ਵਿਸ਼ਾਲ ਮੈਗਾ Mart ਵਿੱਚ ਕੱਪੜੇ ਲੈਣ ਗਏ ਸੀ ਤੇ ਉੱਥੇ ਜਦੋਂ ਇਹਨਾਂ ਨੇ ਉਹਦੇ ਕੱਪੜੇ ਵਿੱਚ ਟੈਗ ਲੱਗੇ ਸੀ, ਉਹ ਟੈਗ ਲੂਜ਼ ਸੀ। ਜਦੋਂ ਉਹਨੇ ਟੈਗ ਕੱਢ ਕੇ ਤੇ ਕੱਪੜੇ ਪਾਏ ਤੇ ਪਾਉਣ ਤੋਂ ਬਾਅਦ ਬਾਹਰ ਆਏ ਤਾਂ ਟੈਗ ਉਹ ਨਿਕਲ ਗਿਆ ਸੀ। ਜਦੋਂ ਨਿਕਲ ਗਿਆ ਸੀ ਤੇ ਉਹ ਜਿਹੜੀ ਉਹਦੇ ਉੱਤੇ ਮੈਨੇਜਰ ਮੈਮ ਹੈਗੀ, ਉਹ ਕਹਿੰਦੀ ਕਿ ਟੈਗ ਤੁਹਾਡੇ ਬੱਚਿਆਂ ਨੇ ਤੋੜਿਆ ਹੈਗਾ, ਸਾਡਾ ਟੈਗ ਟੁੱਟ ਗਿਆ। ਤੇ ਇਹਨਾਂ ਨੇ ਕਿਹਾ ਕਿ ਅਗਰ ਤੁਹਾਡਾ ਟੈਗ ਟੁੱਟ ਗਿਆ ਹੈ, ਅਸੀਂ ਇਹਦੀ ਭਰਪਾਈ ਕਰ ਦੇਵਾਂਗੇ ਜਿੰਨਾ ਤੁਹਾਡਾ ਨੁਕਸਾਨ ਹੋਇਆ ਹੈ। ਉਹਨੇ ਮੰਨੀ ਨਹੀਂ ਤੇ ਮੈਨੇਜਰ ਨੂੰ ਸੱਦ ਕੇ ਸਾਡੇ ਬੇਟੀ ਤੇ ਬੇਟੇ ਨੂੰ ਇਹਨਾਂ ਨੇ ਲਫੇੜੇ ਮਾਰੇ ਉੱਪਰ ਲਿਜਾ ਕੇ। ਤੇ ਸਾਡੀ ਇਹੀ ਕਾਨੂੰਨੀ ਕਾਰਵਾਈ ਹੈ ਕਿ ਜਦੋਂ ਅਸੀਂ ਮੁਆਵਜ਼ਾ ਦੇਣ ਨੂੰ ਵੀ ਤਿਆਰ ਸੀ, ਉਹਦੇ ਬਾਵਜੂਦ ਸਾਡੇ ਬੱਚਿਆਂ ਨੂੰ ਕੁੱਟਿਆ ਕਿਉਂ?
ਹੁਣ ਤੁਸੀਂ ਪ- ਸ਼ਿਕਾਇਤ ਕੀਤੀ ਕਿਸੇ ਨੂੰ?
ਜੀ ਹਾਂ, ਅਸੀਂ ਸ- ਅਸੀਂ ਆਪਣੇ ਐਸਆਈ ਸਰ ਬਲਕਾਰ ਸਿੰਘ ਸਰ ਕੋਈ ਬੁਲਾਇਆ। ਉਹਨਾਂ ਨੇ ਵੀ ਉਹਨਾਂ ਸਵਾਲ ਕੀਤੇ ਕਿ ਤੁਸੀਂ ਸਾਡੇ ਬੱਚਿਆਂ ਨੂੰ ਕਿਉਂ ਕੁੱਟਿਆ? ਉਹ ਕਹਿੰਦੇ ਕਿ ਇਹ ਇਹਨਾਂ ਨੇ ਗਲਤੀ ਸੀ ਸੁਧਾਰਨਾ ਚਾਹੁੰਦੇ ਸੀ। ਕਹਿੰਦੇ, ਗਲਤੀ ਸੁਧਾਰਨ ਵਾਲੇ ਤੁਸੀਂ ਕੌਣ ਹੁੰਦੇ ਹੈ? ਤੁਸੀਂ ਟੀਚਰ ਹੋ ਕਿ ਕੋਈ ਹੈੱਡ ਆਫੀਸਰ ਹੋ? ਉਹਨਾਂ ਨੇ ਆਪਦੀ ਗਲਤੀ ਨਹੀਂ ਮੰਨੀ ਤੇ ਉਹ ਵੀ ਵਾਪਸ ਆ ਕੇ ਚਲੇ ਅ, ਆ ਗਏ। ਕਹਿੰਦੇ ਇਹ ਨਾ ਇਹਨਾਂ ਦੇ ਐਟੀਟਿਊਡ ਬਹੁਤ ਹੈਗਾ, ਇਹਨਾਂ ਦੇ ਕਾਰਵਾਈ ਕੀਤੀ ਜਾਏ। ਫਿਰ ਅਸੀਂ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕੀਤੀ, ਉਹ ਵੀ ਸਰ ਆਏ।
ਕੀ ਮੰਗ
ਉਹਨਾਂ ਨੇ ਵੀ ਸਵਾਲ ਉਹਨਾਂ ਤੋਂ ਪੁੱਛਿਆ ਤੇ ਉਹਨਾਂ ਨੇ ਵੀ ਇਹੀ ਜਵਾਬ ਦਿੱਤਾ ਕਿ ਜੋ ਨਾ ਇਹ ਸਾਡਾ ਟੈਗ ਟੁੱਟਿਆ ਸੀ। ਕਹਿੰਦੇ ਤੁਸੀਂ ਇਹਨਾਂ ਦੇ ਮੁਆਵਜ਼ਾ ਲੈ ਲੈਂਦੇ। ਕਹਿੰਦੇ ਲਫੇੜੇ ਕਿਉਂ ਮਾਰੇ, ਬੱਚਿਆਂ ਨੂੰ ਕੁੱਟਿਆ ਕਿਉਂ? ਤੇ ਇਹਨਾਂ ਦਾ ਕੋਈ ਇਹਨਾਂ ਦੇ ਕੋਲ ਜਵਾਬ ਨਹੀਂ ਹੈਗਾ ਤੇ ਉਹ ਆਪਦੀ ਗਲਤੀ ਮੰਨਦੇ ਸੀ, ਪਰ ਅਸੀਂ ਰਾਜੀਨਾਮਾ ਕਰਨ ਨੂੰ ਤਿਆਰ ਨਹੀਂ ਹੈਗੇ।
ਕੀ ਮੰਗ ਕਰਦੇ ਹੋ ਤੁਸੀਂ?
ਸਰ, ਅਸੀਂ ਇਹਨਾਂ ਨੂੰ ਕਾਨੂੰਨੀ ਕਾਰਵਾਈ ਮੰਗ ਕਰਦੇ ਹਾਂ ਕਿ ਇਹਨਾਂ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਕਿਸੇ ਵੀ ਇਹ ਕਸਟਮਰ ਨਾਲ ਇਹੋ ਜਿਹਾ ਵਿਵਹਾਰ ਨਾ ਕਰ ਸਕਣ।
ਸੀਗਾ ਜੀ।
ਇੱਕ ਨਾ ਰਕੇਸ਼ ਕੁਮਾਰ ਨੇ, ਉਹ ਫਰੀਦਕੋਟ ਸ਼ਹਿਰ ਦਾ ਰਹਿਣ ਵਾਲਾ, ਉਹਨੇ ਕੰਪਲੇਂਟ ਕੀਤੀ ਆ ਵੀ ਉਹਦੇ ਬੱਚਿਆਂ ਨੂੰ ਵਿਸ਼ਾਲ ਮੈਗਾ Mart 'ਚ ਕੁੱਟਿਆ ਗਿਆ ਤੇ ਉਹਦੇ ਸਬੰਧ ਵਿੱਚ ਵਿਸ਼ਾਲ ਮੈਗਾ Mart ਆਏ, ਉਹਨਾਂ ਨੂੰ ਬੁਲਾਇਆ ਵਾ, ਦੋਵਾਂ ਪਾਰਟੀਆਂ ਨੂੰ ਦੇਖਦੇ ਆ, ਜੋ ਕਿ ਐਵੀਡੈਂਸ ਦਿੰਦੇ ਆ ਉਹ ਸਾਨੂੰ ਕਾਰਵਾਈ ਕਰ ਦੇਵਾਂਗੇ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਜੇ ਤਾਂ ਫਿਲਹਾਲ ਬੁਲਾਇਆ ਦੋਨਾਂ ਪਾਰਟੀਆਂ ਨੂੰ, ਦੇਖਦੇ ਆ ਜੋ ਕਿ ਐਵੀਡੈਂਸ ਦਿੰਦੇ ਆ, ਕੋਈ ਕੁੱਟਮਾਰ ਦੀ ਗੱਲ ਆਉਂਦੀ ਸਾਹਮਣੇ ਉਹਦੀ ਕਾਰਵਾਈ ਕਰ ਦਾਂਗੇ।
ਸਰ, ਉਹਨਾਂ ਨੇ ਕੰਪਲੇਂਟ ਦੇ ਕੀ ਦੋਸ਼ ਲਗਾਏ ਗਏ ਆ?
ਕੰਪਲੇਂਟ ਵਿੱਚ ਫਿਲਹਾਲ ਤਾਂ ਕੁੱਟਮਾਰ ਦੀ ਲਾਏ ਉਹਨਾਂ ਨੇ ਦੋਸ਼, ਬਾਕੀ ਦੇਖਦੇ ਆ ਕਿ ਅੱਗੇ ਗੱਲ ਆਉਂਦੀ ਆ, ਫਿਰ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ।